ਸਾਰਿਆਂ ਨੂੰ। ਹੋਰ ਦੱਸੋ ਜੀ ਕਿੱਦਾਂ ਹਾਲ ਚਾਲ? ਮੈਂ ਸੁਰਿੰਦਰ ਕੌਰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ 'ਚ। ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਵੇ, ਤੁਸੀਂ ਠੀਕ ਠਾਕ ਰਹੋ ਸਾਰੇ। ਆ ਦੇਖੋ ਜੀ, ਭੈਣ ਨੂੰ ਜਿਹਨੂੰ ਮੈਂ ਸੱਦਿਆ ਸੀ ਉਹ ਆ ਗਈ ਅੱਜ ਲਸਣ ਲਾਉਣ ਮੇਰੇ ਨਾਲ। ਲਸਣ ਅਸੀਂ ਲਾਉਣਾ ਜ਼ਿਆਦਾ, ਇੱਧਰ ਉਹ ਤੱਕ ਲਾਉਣਾ ਆ। ਦੇਖਦੇ ਆ, ਅੱਜ ਲੱਗਦਾ ਸਾਰਾ ਕਿ ਟਾਈਮ ਲੱਗ ਜਾਂਦਾ ਆ। ਭੈਣ ਨੇ ਸ਼ੁਰੂ ਕਰ ਲਿਆ ਸੀ, ਮੈਂ ਕੰਮ ਕਰਕੇ ਹੁਣ ਆਈ ਆ ਘਰੋਂ। ਚਲੋ ਦੇਖਦੀ, ਧੁੱਪ ਵੀ ਬਹੁਤ ਹੋ ਗਈ ਹੈ ਭਾਈ। ਲਾ ਲੈਨੇ ਆ ਲਸਣ।
ਲਾ ਲਓ, ਲਾ ਲਓ।
ਕਿੰਨਾ ਕੁ ਖੁੱਲਾ ਲਾਉਂਦੀ ਪਈ?
ਹੂੰ।
ਕਿੰਨਾ ਕੁ?
ਤਾਂ ਨਹੀਂ ਖੁੱਲ੍ਹਾ ਪਿਆ ਜੀ।
ਮੇਰੇ ਤੋਂ ਤਾਂ ਪੈਰ ਬਾਹਰ ਬਹਿ ਵੀ ਨਹੀਂ ਹੋਣਾ ਬਹੁਤ ਚਿਰ। ਮੈਂ ਤਾਂ ਪੈਰਾਂ ਬਾਹਰ ਬਹਿ ਵੀ ਨਹੀਂ ਹੋਣਾ ਬਹੁਤਾ ਚਿਰ।
ਨਾ, ਜਿੰਨਾ ਕੁ ਸ਼ੁਰੂ ਕਰਦੇ ਕਰ ਲੋ।
ਆ ਲੈ, ਆਈ ਰੱਬਾ, ਆ ਗੜੇ ਜਿਹੇ ਜਿਹੜੇ ਏਡੇ ਏਡੇ,
ਹਾਂ।
ਇਹ ਕਿੱਦਾਂ ਕਰਨੇ ਆ? ਭਾਜੀ ਨੇ ਥਾਂ ਨਹੀਂ ਬਹੁਤਾ ਪੱਧਰਾ ਕੀਤਾ।
ਅਜੇ ਤੱਕ ਮੈਂ ਪਾਇਆ ਨਹੀਂ।
ਐਨ ਪੱਧਰਾ ਕਰਕੇ।
ਇਹ ਬਰੀਕ ਹੁੰਦਾ ਮੱਟੀ ਲਸਣ ਦਾ ਚਾਹੇ ਲੇਟ ਲੰਬਾ ਦਿਓ।
ਆ ਲੈ ਭਾਈ।
ਤੋਂ ਤਾਂ ਪੈਰਾਂ ਪਰ ਬੈਠ ਗਏ।
ਮੈਂ ਤਾਂ ਲਸਣ ਲੱਗਣਾ ਹੀ ਨਹੀਂ ਮੈਨੂੰ ਲੱਗਦਾ, ਤੈਨੂੰ ਕੱਲੀ ਨੂੰ ਹੀ ਲਾਉਣਾ ਪੈਣਾ ਆ।
ਲਾ ਲੈਣਾ।
ਮੈਂ ਲਸਣ ਧਨੀਆ ਲਾ ਲੈਂਦੀ ਆ।
ਆ ਮੁੰਡੇ ਹੋ ਕੇ ਲਾ।
ਉਹ ਵੀ ਬੰਦ ਕਰੀ ਤੇ ਮੈਂ ਵੱਡੀ ਪੂਰੀ ਤਿਆਰੀ ਦਿਖਾ ਦਿੰਦੀ ਆ, ਲਾ ਲਿਆ। ਦੋ ਕੁ ਕਿਆਰੀਆਂ ਲਸਣ ਮੈਂ ਲਵਾ ਕੇ ਆ ਗਈ ਸੀ ਘਰ ਨੂੰ। ਭੈਣ ਨੇ ਰੋਟੀ ਖਾਣੀ ਸੀਗੀ, ਮੈਂ ਲੱਗੀ ਉਹਦੇ ਲਈ ਚੌਲ ਬਣਾਉਣ। ਕਹਿੰਦੀ ਮੈਂ ਘਰ ਨੂੰ ਨਹੀਂ ਜਾਣਾ, ਇੱਥੇ ਰੋਟੀ ਖਾ ਲੂੰਗੀ। ਪਿਆਜ਼ ਮੈਂ ਕੱਟ ਲਏ ਆ, ਚੌਲ ਧੋ ਲਏ ਆ। ਚਲੋ ਜੀ, ਗੈਸ ਬਾਲ ਕੇ ਤਾਂ ਮੈਂ ਰੱਖਦੀ ਉੱਤੇ ਕੁੱਕਰ। ਮੈਂ ਤਾਂ ਕਿਹਾ ਸੀ ਵਿੱਚ ਆਲੂ ਵੀ ਪਾ ਲੈਂਦੀ ਆ, ਕਹਿੰਦੀ ਆਲੂ ਮੈਂ ਖਾਂਦੀ ਨਹੀਂ ਆਲੂਆਂ ਵਾਲੇ, ਇਕੱਲੇ ਪਿਆਜ਼ਾਂ ਵਾਲੇ ਬਣਾ ਬਣਾ ਲਓ। ਚਲੋ ਦੇਖਦੇ ਹਾਂ। ਇਹਦਾ ਢੱਕਣ ਵੀ ਨਹੀਂ ਖੁੱਲ੍ਹਦਾ ਪਿਆ ਮੇਰੇ ਤੋਂ। ਇਹ ਚੌਲ ਬਣਾਉਣੇ ਆ ਜੀ ਮੈਂ ਦੇਸੀ ਤੇਲ 'ਚ।
ਦੇਸੀ ਤੇਲ 'ਚ ਵਧੀਆ ਬਣਦੇ, ਸਾਡਾ ਘਰ ਦਾ ਕਢਾਇਆ ਆ ਤੇਲ ਇਹ। ਚਲੋ ਨਾਲੇ ਚੌਲ ਬਣਾ ਲੈਂਦੇ, ਨਾਲੇ ਤੁਹਾਡੇ ਨਾਲ ਦੋ ਗੱਲਾਂ ਬਾਤਾਂ ਕਰ ਲੈਂਦੇ ਆਪਣੀ ਫੈਮਿਲੀ ਬਾਰੇ। ਫੈਮਿਲੀ ਸਾਡੀ ਜੁਆਇੰਟ ਆ, ਦਰਾਣੀ ਜਠਾਣੀ ਅਸੀਂ ਰਹਿੰਦੇ ਹਾਂ, ਨਾਲੇ ਮੇਰੀ ਭੈਣ ਆ, ਨਾਲੇ ਜਠਾਣੀ ਲੱਗਦੀ ਹੈ ਮੇਰੀ। ਜਿਹੜੇ ਭਾਜੀ ਚਾਹ ਫੜਾਉਣ ਆਏ ਸੀ ਖੇਤਾਂ ਨੂੰ ਸਾਨੂੰ ਕੰਮ ਕਰਦਿਆਂ ਨੂੰ ਉੱਥੇ। ਤੇ ਮੈਂ ਕਹਿੰਦੀ ਸੀ ਮੈਂ ਥੋੜ੍ਹਾ ਜਿਹਾ ਲਵਾਨੀ ਤੂੰ ਬਣਾ ਲਿਆ ਇਹ ਲਈ ਚੌਲ, ਉਹ ਲੱਗ ਪਈ ਸੀ ਲਸਣ ਲਵਾਉਣ ਨਾਲ। ਆਹ ਤੇਲ ਪਾ ਲਿਆ ਮੈਂ ਕੁੱਕਰ 'ਚ। ਇਹ ਤੇਲ ਮੈਂ ਨਾ ਜਾਲ ਕੇ ਰੱਖਿਆ ਹੈ ਪਹਿਲਾਂ ਹੀ, ਚੌਂ ਪੰਜਾਂ ਕੁ ਦਿਨਾਂ ਦਾ ਮੈਂ ਜਾਲ ਲੈਂਦੀ ਹੁੰਦੀ, ਫਿਰ ਬਾਅਦ 'ਚ ਮੁੱਕੇ ਤੇ ਫਿਰ ਹੋਰ ਸਾੜ ਕੇ ਰੱਖ ਲੈਂਦੀ ਹੁੰਦੀ। ਹਾਏ ਗਰਮੀ ਇੱਕ ਤਾਂ ਬਹੁਤ ਲੱਗਦੀ ਆ। ਕਿੰਨਾ ਟਾਈਮ ਮੈਨੂੰ ਲੱਗਦਾ ਢਾਈ ਕੁ ਦਾ ਟਾਈਮ ਤਾਂ ਹੋ ਗਿਆ ਹੋਣਾ ਹੁਣ। ਉਹ ਆਈ ਇੱਕ ਵੇਲੇ ਅੱਜ, ਮੈਂ ਤਾਂ ਕਿਹਾ ਸੀ ਸ਼ਾਇਦ ਉਹਨੇ ਆ ਜਾਣਾ ਨੀ, ਉਹ ਬਾਰਾਂ ਵਜੇ ਤੋਂ ਬਾਅਦ ਆ ਗਈ ਉਹ। ਚਲੋ ਮੈਂ ਕਿਹਾ ਹੁਣ ਆਈ ਦਾ ਲਾਹਾ ਹੀ ਆ, ਕਰਾ ਲੈਂਦੇ ਆ ਕੰਮ ਨਾਲ ਥੋੜ੍ਹਾ ਜਿਹਾ। ਬਹੁਤ ਧੁੱਪ ਨਿਕਲੀ ਆ ਬਾਹਰ। ਜਦ ਤੱਕ ਤੇਲ ਸੜਦਾ ਆ ਮੈਂ ਦੇਖਦੀ ਆ। ਭੈਣ ਆ ਜਿਹੜੀ ਉਹ ਜਿੱਦਾਂ ਕੈਮਰੇ ਮੂਹਰੇ ਆਉਣਾ ਨਹੀਂ ਚਾਹੁੰਦੀ ਹਜੇ, ਚਲੋ ਹੌਲੀ ਹੌਲੀ ਲਿਆਵਾਂਗੇ ਉਹਨੂੰ। ਦੇਖਦੀ ਹੁਣ ਮੈਂ ਜਲਾਉਂਦੀ ਹੋਈ ਲਸਣ ਉੱਥੇ ਤਾਂ ਮੈਂ ਉਹਨੂੰ ਚੱਲ ਜਾਣਾ ਕੈਮਰਾ ਲੈ ਕੇ, ਦੱਸਣਾ ਨਹੀਂ ਉਹਨੂੰ ਮੈਂ ਵੀਡੀਓ ਬਣਾਉਂਦੀ ਪਈ ਆ। ਤੇਲ ਮੇਰਾ ਗਰਮ ਹੋ ਗਿਆ, ਮੈਂ ਪਾ ਲਵਾਂ ਹੁਣ ਪਿਆਜ਼। ਮੈਨੂੰ ਵੈਸੇ ਆਲੂਆਂ ਵਾਲੇ ਵਧੀਆ ਲੱਗਦੇ ਆ।
ਚਲੋ ਜੀ, ਜਦ ਤੱਕ ਚੌਲ ਬਣਦੇ ਆ, ਕੁਛ ਹੋਰ ਨਾਲ ਕੰਮ ਧੰਦਾ ਕਰ ਲੈਂਦੀ ਮੈਂ ਚੌਲ ਕੁੱਕਰ 'ਚ ਪਾ ਕੇ। ਲਓ ਜੀ, ਪਿਆਜ਼ ਭੁੱਜ ਗਿਆ, ਲਾਲ ਹੋ ਗਿਆ। ਹੁਣ ਮੈਂ ਇਹ 'ਚ ਪਾ ਲਵਾਂ ਬਾਕੀ ਮਸਾਲੇ। ਥੋੜ੍ਹੀ ਜਿਹੀ ਮੈਂ ਇਹ 'ਚ ਹਿੰਗ ਪਾਉਣੀ ਆ, ਲੂਣ ਪਾ ਲੈਂਦੇ ਆ ਜਿੰਨਾ ਕੁ ਚਾਹੀਦਾ ਆ। ਇੱਕ ਗਲਾਸ ਆ ਚੌਲ, ਉਨਾ ਕੁ ਲੂਣ ਪੈ ਹੀ ਜਾਣਾ ਆ। ਥੋੜ੍ਹੀ ਜਿਹੀ ਪਾ ਲੈਂਦੇ ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਭੁੰਨ ਕੇ ਰੱਖਿਆ ਜਿਹੜਾ ਜੀਰਾ ਇਹ ਪਾ ਲੈਂਦੇ। ਚਲੋ ਜੀ, ਮਸਾਲੇ ਸਾਰੇ ਪੈ ਗਏ ਆ। ਮਸਾਲੇ ਭੁੱਜ ਗਏ, ਹੁਣ ਮੈਂ ਪਾ ਲਵਾਂ ਚੌਲ। ਚੌਲ ਪਾ ਕੇ ਚੌਲਾਂ ਨੂੰ ਲੱਗ ਗਿਆ ਸੇਕ ਥੋੜ੍ਹਾ ਜਿਹਾ, ਹੁਣ ਪਾ ਦਿੰਦੀ ਪਾਣੀ। ਚਲੋ ਜੀ, ਜਦ ਤੱਕ ਚੌਲਾਂ ਨੂੰ ਇੱਕ ਸੀਟੀ ਆਉਂਦੀ ਆ, ਢੱਕਣ ਮੈਂ ਲਾ ਦਿੰਦੀ ਆ। ਜਦ ਤੱਕ ਸੀਟੀ ਆਉਣੀ ਚੌਲਾਂ ਨੂੰ ਦੇ। ਚਲੋ ਜੀ, ਵੱਜ ਗਏ ਕੁੱਕਰ ਦੀ ਇੱਕ, ਗੈਸ ਮੈਂ ਕਰ ਦਿੰਦੀ ਹਾਂ ਬੰਦ, ਤਾਂ ਉਹਨਾਂ ਨੂੰ ਛੱਤ ਲਿਆਉਂਦੀ ਆ। ਖਾ ਲੈਂਦੇ ਹਾਂ ਚੌਲ ਆ ਕੇ। ਚਲੋ ਆ ਜਾਓ, ਖਾ ਲਓ ਚੌਲ। ਫੇਰ
ਰਾਣੀ ਆਉਣ ਤੋਂ ਮਿਸਿਸ ਆ।
ਨਹੀਂ, ਹਜੇ ਉਹ ਤੱਕ ਲੱਗਣਾ, ਕਿੰਨਾ ਟਾਈਮ ਲੱਗ ਜਾਣਾ ਤੁਹਾਨੂੰ? ਮੈਂ ਤਾਂ ਨਹੀਂ ਲਵਾਉਣਾ ਹੁਣ ਹੋਰ।
ਮੈਂ ਕਿਹਾ ਮੈਂ ਤਾਂ ਮਿਸਿਸ ਦੀਪੋ ਆ,
ਮਿਸਿਸ ਦੀਪ ਨਹੀਂ, ਮਿਸ ਮਿਸਿਸ ਮੱਧੂ ਇੱਦਾਂ ਕਹਿ ਨਾ, ਇੱਦਾਂ ਵਧੀਆ ਹੈ।
ਨਹੀਂ ਆ ਹੁਣ।
ਅੱਛਾ, ਹੁਣ ਕੀ ਹੋ ਗਈ ਮਹਾਰਾਣੀ? ਅੱਛਾ, ਭੈਣ ਲਾਉਂਦੀ ਪਈ ਆ, ਕੀ ਲਾਉਂਦੀ ਆ, ਮੇਥੀ ਕਿ ਧਨੀਆ?
ਧਨੀਆ ਲਾ ਲਿਆ, ਮਿੱਠੀ ਲਾਉਣੀ।
ਮੇਥੀ ਲਾਉਂਦੀ ਹੈ। ਇਹ ਬੰਗਲੇ ਜਾਂਦੇ ਹੀ ਨਹੀਂ ਪਏ, ਦੇਖ ਉੱਥੇ ਹੀ ਬੈਠੇ ਆ। ਪ- ਪਤਾ ਨਹੀਂ ਇਹਨਾਂ ਨੂੰ ਕੀ ਲੱਭੀ ਜਾਂਦਾ ਵਿੱਚੋਂ।
ਗੜੋਏ ਗੜੋਏ ਖਾਂਦੇ ਆ।
ਇਹ ਭੁੱਖ ਨਹੀਂ ਲੱਗੀ ਹਜੇ?
ਇਹ ਤਾਂ ਉਹਦੇ ਤੇ ਡਿਪੈਂਡ ਕਰਦਾ, ਜਦੋਂ ਉੱਠ ਕੇ ਤੁਰੂਗੀ ਮੈਂ ਵੀ ਆ ਜਾਊਂ। ਪਾਣੀ ਵਾਲੇ ਨੇ ਕਾਹਲੀ ਪਾਈ ਆ, ਕਹਿੰਦੇ ਪਾਣੀ ਆ ਜਾਣਾ, ਛੇਤੀ ਕਰ।
ਉਹ ਭਾਜੀ ਕਹਿਣ ਡਿਆ ਚੌਲ ਦੇ ਮੈਨੂੰ, ਸੀਟੀ ਵੀ ਨਹੀਂ ਸੀ ਵੱਜੀ ਹਜੇ।
ਨਹੀਂ ਪਰ ਪਾਣੀ ਦਾ ਇੱਧਰ ਭਾਜੀ ਨੇ ਥੋੜਾ ਪਾਣੀ ਦਾ ਕੁਛ ਕਰਨਾ, ਇਹ ਤਾਂ ਕੰਮ ਮੁੱਕੂਗਾ ਤੇ ਤਾਂ ਹੀ।
ਨਹੀਂ ਨਹੀਂ, ਉਹ ਬਰਸੀਨ ਨੂੰ ਛੱਟਾ ਨਹੀਂ ਦੇਣਾ ਨਾਲ।
ਇੱਥੇ ਥੋੜਾ ਬਰਸੀਨ ਹੋਣਾ,
ਹਾਂ।
ਇੱਥੇ ਤਾਂ ਗਾਜਰਾਂ ਬੀਜਣਾ ਉੱਥੇ।
ਚਲੋ ਜੀ, ਚੌਲ ਖਾ ਕੇ ਅਸੀਂ ਆ ਗਏ ਫੇਰ ਖੇਤਾਂ 'ਚ। ਭਾਜੀ ਲੱਪੇ ਥਾਂ ਪੱਧਰਾ ਕਰਨ ਫੇਰ ਹੁਣ। ਭਾਂਡੇ ਮੈਂ ਹਜੇ ਮਾਂਜਣੇ ਜਾ ਕੇ। ਇੰਨਾ ਲਸਣ ਲੱਗ ਗਿਆ, ਮੇਥੀ ਧਨੀਆ ਵੀ ਲੱਗ ਗਿਆ। ਉਹ ਭੈਣ ਜਿਹੜੀ ਸੱਦੀ ਸੀ ਦੀਪੋ, ਉਹ ਗਈ ਆਪਣੀ ਬੱਕਰੀ ਨੂੰ ਪੱਠੇ ਪਾਉਣ। ਕਹਿੰਦੀ ਮੇਰੀ ਬੱਕਰੀ ਭੁੱਖੀ ਖੜੀ ਆ, ਉਹਨੂੰ ਪੱਠੇ ਪਾਇਆ ਮੈਂ, ਘਰੇ ਹੈ ਨਹੀਂ ਕੋਈ ਵੀ। ਅੰਨਾ ਲਾਉਣਾ ਲਸਣ ਉਹ ਤਾਂ ਹੀ ਅਸੀਂ। ਮੈਂ ਤਾਂ ਦੋ ਕਿਆਰੀਆਂ ਲਵਾਈਆਂ ਬਸ, ਬਾਕੀ ਨਹੀਂ ਲਾਇਆ। ਹੁਣ ਤਿੰਨ ਤੋਂ ਉੱਪਰ ਟਾਈਮ ਹੋ ਗਿਆ। ਹੁਣ ਮੈਂ ਰਾਤ ਦੀ ਦਾਲ ਸਬਜ਼ੀ ਬਾਰੇ ਵੀ ਸੋਚਦੀ ਆ।
ਅਸੀਂ ਤਾਂ ਪਸ਼ੂ ਚੋਣੇ ਭਾਈ ਹੁਣ।
ਭੈਣ ਨੇ ਚੋਣੇ ਪਸ਼ੂ ਚਾਰ ਕੁ ਵਜੇ, ਮੈਂ ਫੇਰ ਚੌਂਕੇ ਚੜ੍ਹ ਜਾਣਾ ਆ। ਦਾਲ ਸਬਜ਼ੀ ਦੇਖਦੀ ਅੱਜ ਕੀ ਬਣਾਵਾਂ, ਇੱਕ ਤਾਂ ਰੋਜ਼ ਬਣਾਉਣ ਦੇ ਸੰਦੇ ਪਏ ਰਹਿੰਦੇ ਆ। ਚਲੋ ਭਾਜੀ ਇੱਕ ਕਿਆਰੀ ਹੋਰ ਤਿਆਰ ਕਰਕੇ ਚੱਲ ਗਏ। ਚਲ ਦੇਖਾਂ ਜਾਵਾਂ ਮੈਂ ਵੀ ਘਰ ਨੂੰ, ਭਾਂਡੇ ਮਾਂਜ ਕੇ ਤਾਂ ਫੇਰ ਮੈਂ ਕਰਾਂ ਰਾਤ ਦੀ ਦਾਲ ਸਬਜ਼ੀ ਦੀ ਤਿਆਰੀ। ਲੋ ਜੀ, ਭਾਜੀ ਲੱਗੇ ਆ ਦੇਣ ਮੇਥਿਆਂ ਦਾ ਛਿੱਟਾ। ਕਹਿੰਦੇ ਲਸਣ ਥੋੜਾ ਘੱਟ ਹੀ ਰੱਖ ਲੈਂਦੇ, ਇੱਧਰ ਮੇਥੇ ਬੀਜ ਦਿੰਦੇ ਇੰਨੇ ਕੁ।
ਜਿਹੜਾ ਬਰਸੀਨ ਦਾ ਵੀ ਸਾਰਾ ਛੱਟਾ ਦੇਣਾ ਹੁੰਦਾ ਭਾਜੀ ਹੁਣਾਂ ਦੇ ਖੇਤਾਂ 'ਚ, ਦੂਜਿਆਂ ਵੱਡਿਆਂ ਦੇ ਉਹ ਵੀ ਭਾਜੀ ਦਿੰਦੇ ਆ। ਇਹਨਾਂ ਨੂੰ ਹਿਸਾਬ ਕਿਤਾਬ ਜ਼ਿਆਦਾ ਆ ਕੁਛ ਛੱਟਾ ਦੇਣ ਦਾ, ਐਕਸਪਰਟ ਬੰਦਾ ਆ ਸਾਡਾ। ਇਹ ਮੇਥੇ ਨਾਲੇ ਅਸੀਂ ਵੱਢ ਵੱਢ ਕੇ ਪਸ਼ੂਆਂ ਨੂੰ ਪਾਈ ਜਾਣੇ ਆ, ਨਾਲੇ ਆਪਣੀਆਂ ਰੋਟੀਆਂ 'ਚ ਪਾਈ ਜਾਣੇ ਆ ਮੱਕੀ ਦੀਆਂ 'ਚ। ਨਾਲ ਇੱਕ ਕਿਆਰੀ ਬੀਜ ਲਈ ਮੂਲੀਆਂ ਦੀ, ਨਾਲੇ ਵਿੱਚ ਮੂਲੀਆਂ ਪਾਈ ਜਾਣੀਆਂ ਆ।
ਆ ਇੱਧਰਲੀ ਕਿਆਰੀ ਵੱਡੀ ਖਾਲੀ ਆ, ਇਹ 'ਚ ਮੇਥਰੇ ਲਾਉਣੇ ਆ ਜਿਹੜੀ ਆ। ਆਹੋ।
ਚਲੋ ਜੀ ਫਿਰ ਠੀਕ ਹੈ, ਅਗਲੀ ਵੀਡੀਓ ਤੱਕ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਭੈਣ ਵੀ ਪਸ਼ੂ ਚੋ ਕੇ ਚੱਲ ਗਈ ਅੰਦਰ ਨੂੰ। ਤੁਹਾਨੂੰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ? ਜੇ ਵਧੀਆ ਲੱਗਦੀਆਂ ਤਾਂ ਇੱਕ ਲਾਈਕ ਕਮੈਂਟ ਕਰਿਓ, ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਸਬਸਕ੍ਰਾਈਬਰ ਵਧਾਓ ਮੇਰੇ, ਤਾਂ ਤਾਂ ਹੀ ਮੈਨੂੰ ਮੈਨੂੰ ਵੀ ਮੋਟੀਵੇਸ਼ਨ ਮਿਲੂਗੀ, ਮੇਰਾ ਵੀ ਹੌਸਲਾ ਵਧੂਗਾ। ਚਲੋ ਜੀ।